Good morning to all. ਅੱਜ ਦਾ ਵਿਸ਼ਾ ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਜੀ, ਮਾਤਾ ਗੁਜ਼ਰੀ ਜੀ, ਇੱਕ ਜਾਂਬਾਜ਼ ਮਾਂ। ਸ਼੍ਰੀ ਅਨੰਦਪੁਰ ਸਾਹਿਬ ਦਾ ਕਿਲ੍ਹਾ, ਉਹ ਧਰਤੀ ਜਿਸ ਤੇ ਇੱਕ ਪਾਸੇ ਕੀਰਤਨ ਦੀਆਂ ਸੁਰੀਲੀਆਂ ਧੁਨਾਂ ਗੂੰਜਦੀਆਂ ਸਨ, ਦੂਜੇ ਪਾਸੇ ਤਲਵਾਰਾਂ ਦੀਆਂ ਟੁਨਕਾਰਾਂ। ਪਹਾੜੀ ਰਾਜਿਆਂ ਅਤੇ ਮੁਗਲ ਫੌਜਾਂ ਨੇ ਕਈ ਮਹੀਨੇ ਤੱਕ ਇਸ ਕਿਲ੍ਹੇ ਨੂੰ ਘੇਰਾ ਪਾਈ ਰੱਖਿਆ। ਬਾਹਰੋਂ ਵੈਰੀਆਂ ਦੀ ਗਿਣਤੀ ਬੇਅੰਤ ਸੀ, ਅੰਦਰੋਂ ਰਸਦਾਂ ਮਸਤਾਨੀਆਂ ਹੋਣ ਕੰਢੇ ਸਨ। ਪੀਣ ਵਾਲਾ ਪਾਣੀ ਬੰਦ ਕਰ ਦਿੱਤਾ ਗਿਆ ਸੀ। ਬੱਚਿਆਂ ਦੇ ਹਸੂ ਹਸੂ ਕਰਦੇ ਮੂੰਹ ਹੁਣ ਭੁੱਖ ਨਾਲ ਸੁੱਕਦੇ ਜਾ ਰਹੇ ਸਨ, ਪਰ ਫਿਰ ਵੀ ਚੜ੍ਹਦੀ ਕਲਾ ਦੇ ਨਾਲ ਸਭ ਅਜੇ ਵੀ ਅਡੋਲ ਸਨ। ਇਸ ਘੜੀ ਸਿੱਖਾਂ ਨੇ ਬੇਨਤੀ ਭਾਵ ਨਾਲ ਮਾਤਾ ਗੁਜ਼ਰੀ ਜੀ ਵੱਲ ਦੇਖਿਆ। ਉਹਨਾਂ ਨੂੰ ਲੱਗਿਆ ਕਿ ਮਾਂ ਦਾ ਬਚਨ ਗੁਰੂ ਜੀ ਲਈ ਸੱਚਾ ਹੁਕਮ ਬਣੇਗਾ। ਸੰਗਤਾਂ ਨੇ ਬੇਨਤੀ ਕੀਤੀ, ਮਾਤਾ ਜੀ, ਵੈਰੀਆਂ ਨੇ ਕਸਮਾਂ ਖਾ ਕੇ ਕਿਲ੍ਹਾ ਛੱਡਣ ਦੀ ਗੱਲ ਕੀਤੀ ਹੈ। ਹੁਣ ਸਾਨੂੰ ਇਹ ਘੇਰਾ ਤੋੜ ਕੇ ਬਾਹਰ ਨਿਕਲਣਾ ਹੀ ਚਾਹੀਦਾ ਹੈ। ਮਾਤਾ ਗੁਜ਼ਰੀ ਜੀ, ਜੋ ਸਦਾ ਸਹਿਣਸ਼ੀਲਤਾ ਅਤੇ ਸਿਆਣਪ ਦੀ ਮੂਰਤ ਸਨ, ਨੇ ਗੰਭੀਰਤਾ ਨਾਲ ਗੁਰੂ ਜੀ ਨੂੰ ਇਹ ਬੇਨਤੀ ਸੂਚਿਤ ਕੀਤੀ। ਗੁਰੂ ਜੀ ਨੇ ਬੜੇ ਧੀਰਜ ਨਾਲ ਉੱਤਰ ਦਿੱਤਾ, ਇਹ ਕਸਮਾਂ ਖਾਣ ਵਾਲੇ ਪਹਾੜੀ ਰਾਜੇ ਤੇ ਮੁਗਲ ਸੱਚੇ ਨਹੀਂ, ਇਹਨਾਂ ਦੇ ਦਿਲ ਵਿੱਚ ਫਰੇਬ ਭਰਿਆ ਹੋਇਆ ਹੈ। ਇਸ ਗੱਲ ਨੂੰ ਸਿੱਧ ਕਰਨ ਲਈ ਗੁਰੂ ਜੀ ਨੇ ਇੱਕ ਯੋਜਨਾ ਬਣਾਈ ਤੇ ਕੁਝ ਬਲਦਾਂ ਪਿੱਛੇ ਗੱਡੇ ਲਾ ਕੇ ਗੱਡਿਆਂ ਵਿੱਚ ਫਟੇ ਪੁਰਾਣੇ ਕੱਪੜੇ ਨਾਲ ਢੱਕ ਕੇ ਕਿਲ੍ਹਿਆਂ ਦੇ ਦਰਵਾਜ਼ਿਆਂ ਤੋਂ ਬਾਹਰ ਛੱਡਿਆ ਗਿਆ। ਵੈਰੀਆਂ ਨੇ ਜਿਵੇਂ ਹੀ ਉਹਨਾਂ ਗੱਡਿਆਂ ਨੂੰ ਦੇਖਿਆ ਤਾਂ ਸੋਚਿਆ ਕਿ ਇਹਨਾਂ ਗੱਡਿਆਂ ਵਿੱਚ ਗੁਰੂ ਘਰ ਦਾ ਕੀਮਤੀ ਸਮਾਨ ਜਾ ਰਿਹਾ ਹੋਵੇਗਾ। ਗੱਡੇ ਵੇਖਦਿਆਂ ਹੀ ਉਹਨਾਂ ਦੀਆਂ ਕਸਮਾਂ ਹਵਾ ਹੋ ਗਈਆਂ। ਉਹਨਾਂ ਗੱਡਿਆਂ ਉੱਤੇ ਹਮਲਾ ਕਰ ਦਿੱਤਾ, ਪਰ ਉਹਨਾਂ ਦੇ ਹੱਥ ਕੁਝ ਨਹੀਂ ਆਇਆ। ਇਹ ਦ੍ਰਿਸ਼ ਬੇਨਤੀ ਕਰਤਾ ਸਿੱਖਾਂ ਨੂੰ ਸਪਸ਼ਟ ਕਰ ਗਿਆ ਕਿ ਗੁਰੂ ਜੀ ਦੀ ਸੋਚ ਸੱਚੀ ਸੀ। ਮਾਤਾ ਗੁਜ਼ਰੀ ਜੀ ਨੇ ਆਪਣੇ ਹੀ ਨੇਤਰਾਂ ਨਾਲ ਵੇਖਿਆ ਕਿ ਅਗਲੇਰਾ ਰਾਹ ਕਿੰਨਾ ਔਖਾ ਹੈ, ਪਰ ਉਹਨਾਂ ਦੇ ਹੌਸਲੇ ਵਿੱਚ ਕੋਈ ਘਾਟ ਨਹੀਂ ਆਈ। ਉਹਨਾਂ ਨੇ ਚੜ੍ਹਦੀ ਕਲਾ ਨਾਲ ਗੁਰੂ ਜੀ ਦੇ ਫੈਸਲੇ ਨੂੰ ਸਹਿਯੋਗ ਦਿੱਤਾ। ਕਿਲ੍ਹੇ ਦੇ ਅੰਦਰ ਦਿਨ ਤੇ ਰਾਤ ਦੀ ਜ਼ਿੰਦਗੀ ਚੰਗੀ ਬਣ ਗਈ। ਮਾਤਾ ਗੁਜ਼ਰੀ ਜੀ ਹਰ ਰੋਜ਼ ਬੱਚਿਆਂ ਅਤੇ ਸੰਗਤਾਂ ਨੂੰ ਧੀਰਜ ਦਿੰਦੇ, ਕਦੇ ਭੁੱਖ ਤੇ ਪਿਆਸ ਸਾਨੂੰ ਕਮਜ਼ੋਰ ਨਹੀਂ ਕਰ ਸਕਦੇ, ਧਰਮ ਲਈ ਲੜਨ ਵਾਲੇ ਕਦੇ ਨਹੀਂ ਹਾਰਦੇ। ਇਸ ਘੇਰੇ ਦੇ ਦੌਰਾਨ ਮਾਤਾ ਗੁਜ਼ਰੀ ਜੀ ਨੇ ਇੱਕ ਮਾਂ ਵਾਂਗ ਹੀ ਨਹੀਂ, ਇੱਕ ਯੋਧੇ ਵਾਂਗ ਆਪਣਾ ਫਰਜ਼ ਨਿਭਾਇਆ। ਉਹਨਾਂ ਸਿਰਫ ਬੱਚਿਆਂ ਦੀ ਸੰਭਾਲ ਨਹੀਂ ਕੀਤੀ, ਸਗੋਂ ਸਿੱਖਾਂ ਦੇ ਮਨ ਵਿੱਚ ਹਿੰਮਤ, ਭਰੋਸੇ ਦੀ ਜੋਤ ਨੂੰ ਜਗਦੇ ਰੱਖਿਆ। ਸ਼੍ਰੀ ਅਨੰਦਪੁਰ ਸਾਹਿਬ ਦੀਆਂ ਉਹ ਘੜੀਆਂ ਜਿੱਥੇ ਹਰ ਪਲ ਮੌਤ ਦਾ ਸਾਇਆ ਸੀ, ਉੱਥੇ ਮਾਤਾ ਗੁਜ਼ਰੀ ਜੀ ਅਧਿਆਤਮਿਕ ਰੌਸ਼ਨੀ ਦੇ ਰੂਪ ਵਿੱਚ ਪ੍ਰਗਟ ਹੋਏ। ਉਹਨਾਂ ਦੀ ਪ੍ਰੇਰਣਾ ਨਾਲ ਸਿੱਖਾਂ ਨੇ ਉਹ ਸਾਰਾ ਸੰਕਟ ਸਹਾਰਿਆ। ਅੰਤ ਵਿੱਚ ਜਦੋਂ ਕਿਲ੍ਹਾ ਛੱਡਣ ਦਾ ਸਮਾਂ ਆਇਆ, ਹਰ ਕੋਈ ਜਾਣਦਾ ਸੀ ਇਹ ਯਾਤਰਾ ਇੱਕ ਨਵੇਂ ਅਧਿਆਇ ਦੀ ਸ਼ੁਰੂਆਤ ਹੈ। ਮਾਤਾ ਗੁਜ਼ਰੀ ਜੀ ਨੇ ਕਿਸੇ ਦੀਆਂ ਅੱਖਾਂ ਵਿੱਚ ਹੰਝੂ ਨਾ ਆਉਣ ਦਿੱਤੇ। ਉਹ ਜਾਣਦੇ ਸਨ, ਇਹ ਰਾਹ ਔਖਾ ਹੈ, ਪਰ ਇਹੀ ਧਰਮ ਦਾ ਰਾਹ ਹੈ। ਅਨੰਦਪੁਰ ਸਾਹਿਬ ਦਾ ਘੇਰਾ ਸਿਰਫ ਇੱਕ ਯੁੱਧ ਹੀ ਨਹੀਂ ਸੀ, ਸਗੋਂ ਇਹ ਧਰਮ ਅਤੇ ਹੌਸਲੇ ਦੀ ਪਰਖ ਸੀ। ਇਸ ਪਰਖ ਵਿੱਚ ਮਾਤਾ ਗੁਜ਼ਰੀ ਜੀ ਦੀ ਸਹਿਣਸ਼ੀਲਤਾ ਤੇ ਸਿਆਣਪ ਨੇ ਸਾਰੀ ਸੰਗਤ ਨੂੰ ਨਵਾਂ ਜਜ਼ਬਾ ਦਿੱਤਾ। ਉਹ ਕਿਲ੍ਹੇ ਦੀਆਂ ਇੱਟਾਂ ਦੇ ਵਿਚਕਾਰ ਇੱਕ ਮਾਂ ਹੀ ਨਹੀਂ ਸਨ, ਇੱਕ ਜਗਦੀ ਜੋਤ ਸਨ, ਜੋ ਸਦਾ ਲਈ ਇਤਿਹਾਸ ਵਿੱਚ ਰੌਸ਼ਨ ਰਹੇਗੀ। ਧੰਨਵਾਦ।